ਇਹਨਾਂ ਦੇ ਮੂੰਹ ਚੋਂ ਝੱਗ ਆਉਂਦੀ ਹੈ, ਲਾਰ ਨਿਕਲਦੀ ਹੈ, ਤੇ ਇਹ ਕੁਝ ਸਿੰਪਟਮਸ ਹੁੰਦੇ ਨੇ ਜਦੋਂ ਇਹ ਹਲਕਾ ਹੋ ਜਾਂਦਾ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਅੱਜ ਗੱਲ ਕਰਦੇ ਹਾਂ ਅਵਾਰਾ ਕੁੱਤਿਆਂ ਦੀ, ਜਿਹੜੇ ਮੁਹੱਲੇ ਦੇ ਵਿੱਚ ਰੋਜ਼ਾਨਾ ਦੇਖਣ ਨੂੰ ਮਿਲਦੇ ਨੇ ਤੇ ਆਮ ਲੋਕਾਂ ਦਾ, ਰਾਹਗੀਰਾਂ ਦਾ ਮੁਹੱਲਿਆਂ ਦੇ ਵਿੱਚੋਂ ਨਿਕਲਣਾ ਵੀ ਔਖਾ ਹੋ ਜਾਂਦਾ। ਕਈ ਵਾਰ ਕੁੱਤੇ ਹਲਕਾ ਜਾਂਦੇ ਨੇ ਤੇ ਜਾਨਲੇਵਾ ਹਮਲਾ ਵੀ ਕਰ ਦਿੰਦੇ ਨੇ। ਤਾਂ ਇਸ ਦੇ ਸਬੰਧ ਦੇ ਵਿੱਚ ਨਗਰ ਨਿਗਮ ਵਿਭਾਗ ਜਾਂ ਪ੍ਰਸ਼ਾਸਨ ਨੂੰ ਕੋਈ ਠੋਸ ਕਦਮ ਚੁੱਕੇ ਜਾਣੇ ਚਾਹੀਦੇ ਨੇ, ਜੋ ਇਹਨਾਂ ਨੂੰ ਕਿਤੇ ਬੰਨ੍ਹ ਕੇ ਰੱਖਿਆ ਜਾਵੇ ਜਾਂ ਕਿਤੇ ਕੈਦ ਕਰਕੇ ਰੱਖਿਆ ਜਾਵੇ, ਜਾਂ ਇਹਨਾਂ ਵਾਸਤੇ ਕੋਈ ਇਹੋ ਜਿਹੀ ਮੁਹਿੰਮ ਚਲਾਉਣੀ ਚਾਹੀਦੀ ਹੈ, ਜਾਂ ਰੈਗੂਲਰ ਇਕੱਠੇ ਕਰਕੇ ਇਹਨਾਂ ਦੇ ਜੋ ਟੀਕੇ ਲੱਗਦੇ ਨੇ ਵੱਢਣ ਦੇ, ਹਲਕਾ ਦੇ, ਤੇ ਉਹ ਵੀ ਲੱਗਣੇ ਚਾਹੀਦੇ ਨੇ। ਤੇ ਇੱਕ ਲੋੜ ਹੈ ਸਮਾਜ ਵਿੱਚ ਜੋ ਆਮ ਲੋਕ ਵਿਚਰਦੇ ਨੇ, ਉਹਨਾਂ ਨੂੰ ਜਿਹੜਾ ਇਹਨਾਂ ਕੁੱਤਿਆਂ ਤੋਂ ਖਤਰਾ ਬਣਿਆ ਹੋਇਆ, ਖਤਰਾ ਮੰਡਰਾ ਰਿਹਾ ਹੁੰਦਾ। ਛੋਟੇ ਬੱਚਿਆਂ ਨੂੰ ਵੀ ਕੱਟਣ ਤੱਕ ਇਹ ਚਲੇ ਜਾਂਦੇ ਨੇ ਤੇ ਜਿੱਥੇ ਕਿ ਇੱਕ ਪਰਿਵਾਰ ਜਿਹੜਾ ਇੱਕ ਛੋਟੇ ਬੱਚੇ ਨੂੰ ਜੇ ਕੁੱਤਾ ਕੱਟ ਲੈਂਦਾ ਤੇ ਉਸ ਦੀ ਜਿਹੜੀ ਸ਼ਿਕਾਇਤ ਹੈ ਤੇ ਉਹ ਕਿਤੇ ਵੀ ਕਰਨ ਦੇ ਯੋਗ ਵੀ ਨਹੀਂ ਰਹਿੰਦਾ, ਜੋ ਕਾਨੂੰਨ ਦੇ ਹਿਸਾਬ ਨਾਲ ਜੋ ਰੂਲ ਬਣਾਏ ਜਾ ਚੁੱਕੇ ਨੇ। ਸੋ ਇਸ ਸੰਬੰਧੀ ਵੀ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕੋਈ ਨਾ ਕੋਈ ਕਦਮ ਇਹੋ ਜਿਹਾ ਚੁੱਕਿਆ ਜਾਣਾ ਚਾਹੀਦਾ ਜੋ ਇਹਨਾਂ ਕੁੱਤਿਆਂ ਦੇ ਸਬੰਧ ਦੇ ਵਿੱਚ ਤੇ ਆਮ ਲੋਕ ਜਿਹੜੇ ਇੱਥੇ ਰਹਿ ਰਹੇ ਨੇ, ਆਮ ਨਾਗਰਿਕ ਨੇ, ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਸਹੀ ਢੰਗ ਨਾਲ ਲਿਆ ਜਾ ਸਕੇ। ਸੋ ਦੇਖਣ ਚ ਆਉਂਦਾ ਕਿ ਰੋਜ਼ਾਨਾ ਜਿਹੜਾ ਰੇਲਵੇ ਮੰਡੀ ਗਰਾਊਂਡ ਹੈ ਤੇ ਇੱਥੇ ਅਸੀਂ ਪਹੁੰਚੇ ਹਾਂ ਤੇ ਇਸ ਰੇਲਵੇ ਮੰਡੀ ਗਰਾਊਂਡ 'ਚ ਰੋਜ਼ਾਨਾ ਸਵੇਰੇ ਲੋਕ ਸੈਰ ਕਰਨ ਲਈ ਪਹੁੰਚਦੇ ਨੇ। ਇੱਕ ਵੱਡੀ ਗਰਾਊਂਡ ਵੀ ਹੈ ਤੇ ਅਵਾਰਾ ਕੁੱਤਿਆਂ ਦਾ ਜੋ ਝੁੰਡ ਹੈ ਇੱਥੇ ਘੁੰਮਦਾ ਨਜ਼ਰ ਆਉਂਦਾ ਤੇ ਉਹਨਾਂ ਨੂੰ ਵੀ ਇਸ ਤੋਂ ਖਤਰਾ ਮੰਡਰਾ ਰਿਹਾ ਹੁੰਦਾ। ਹਾਂਜੀ ਸਰ, ਕੀ ਨਾਮ ਹੈ ਜੀ?
ਪਾਰਸ ਕੁਮਾਰ ਭਾਈ।
ਪਾਰਸ ਜੀ, ਇਸ ਵੇਲੇ ਆਪਾਂ ਖੜ੍ਹੇ ਹਾਂ ਰੇਲਵੇ ਮੰਡੀ ਗਰਾਊਂਡ ਦੇ ਵਿੱਚ ਤੇ ਅਵਾਰਾ ਕੁੱਤੇ ਵੀ ਘੁੰਮਦੇ ਪਏ ਨੇ, ਕੋਈ ਡਰ ਨਹੀਂ ਲੱਗਦਾ ਜੀ?
ਐਕਚੁਅਲੀ ਇੱਥੇ ਤਾਂ ਹੁਣ ਇਹਨਾਂ ਨਾਲ ਘੁੰਮਣ ਫਿਰਨ ਦੀ ਆਦਤ ਪੈ ਚੁੱਕੀ ਆ, ਇਹ ਤਾਂ ਇੱਥੇ ਦੇ ਫੈਮਿਲੀਅਰ ਹੋ ਗਏ, ਇਹਨਾਂ ਨੂੰ ਰੋਜ਼ ਦਾ ਪਤਾ ਵਾ ਕਿ ਰੋਜ਼ ਲੋਕੀ ਆਉਂਦੇ ਆ ਸੈਰ ਸੂਰ ਕਰਨ, ਤੇ ਇਹਨਾਂ ਤੋਂ ਫਿਲਹਾਲ ਸਾਨੂੰ ਡਰ ਨਹੀਂ ਲੱਗਦਾ। ਲੋਕੀ ਵੀ ਇੱਥੇ ਫਰੀਲੀ ਘੁੰਮਦੇ ਆ, ਇਹਨਾਂ ਦਾ ਉਹ ਡਰ ਨਹੀਂ ਲੱਗਦਾ ਕਿਉਂਕਿ ਡੇਲੀ ਦਾ ਕੰਮ ਆ ਲੋਕਾਂ ਦਾ ਇਹਨਾਂ ਨਾਲ, ਤੇ ਇਹਨਾਂ ਨੂੰ ਵੀ ਆਦਤ ਪੈ ਚੁੱਕੀ ਆ ਲੋਕਾਂ ਦੇ ਨਾਲ ਘੁੰਮਣ ਫਿਰਨ ਦੀ।
ਤੇ ਜਿਹੜੇ ਸ਼ਹਿਰ ਵਿੱਚ ਦੇਖਿਆ ਜਾਂਦਾ ਅਵਾਰਾ ਕੁੱਤੇ ਘੁੰਮਦੇ ਆ ਤੇ ਕਈ ਵਾਰੀ ਕੇਸ ਵੀ ਸੁਣਨ ਨੂੰ ਆਇਆ ਕਿ ਕਿਸੇ ਨੂੰ ਕੱਟ ਲਿਆ, ਕਿਸੇ ਦੀ ਲੱਤ ਵੱਢ ਲਈ ਤੇ ਬੱਚਿਆਂ 'ਤੇ ਹੀ ਹਮਲਾ ਹੋ ਗਿਆ। ਤੇ ਉਸ ਚੀਜ਼ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ ਤੁਸੀਂ?
ਦੇਖੋ, ਇਹ ਚੀਜ਼ ਹੈ ਤਾਂ ਮਾੜੀ ਗੱਲ ਆ ਕਿ ਵੀ ਹਾਂ ਕਿਸੇ ਬੱਚੇ ਦੇ ਉੱਤੇ ਜਾਂ ਕਿਸੇ ਇਨਸਾਨ ਦੇ ਉੱਤੇ ਹਮਲਾ ਕਰ ਦੇਣਾ ਡੌਗ ਦਾ, ਲੇਕਿਨ ਇੱਕ ਨਾ ਡੌਗ ਦੀ ਵੀ ਇੱਕ ਸਾਈਕੋਲੋਜੀ ਹੁੰਦੀ ਆ, ਕਿਸੇ ਨੇ ਮਾਰਿਆ ਹੁੰਦਾ ਕਈ ਵਾਰੀ ਕੁੱਤੇ ਨੂੰ ਜਾਂ ਉਹਨਾਂ ਦੇ ਬੱਚਿਆਂ ਦੇ ਉੱਤੇ ਕਈ ਵਾਰੀ ਉਹ ਚੱਕ ਕੇ ਕੁੱਤੀ ਕੋਈ ਸੂੰਦੀ ਹੈ, ਡੌਗ ਕੋਈ ਵਿੱਚ ਸੂੰਦੀ ਹੈ ਤੇ ਉਹਦੇ ਬੱਚੇ ਚੱਕ ਕੇ ਦੂਰ ਰੱਖ ਦਿੰਦੇ ਆ, ਉਹਦੇ ਨਾਲ ਉਹਨਾਂ ਦੀ ਮੈਂਟਲ ਸਟ੍ਰੈਸ ਵੀ ਹੁੰਦੀ ਹੈ। ਮੈਂਟਲ ਸਟ੍ਰੈਸ ਪਲੱਸ ਭੁੱਖੇ ਰਹਿਣਾ, ਇਹਨਾਂ ਚੀਜ਼ਾਂ ਦੇ ਨਾਲ ਨਾ ਡੌਗ ਦੀ ਮੈਂਟਲੀ ਥੋੜ੍ਹੀ ਜਿਹੀ ਪ੍ਰੋਬਲਮ ਕਰਕੇ ਡੌਗ ਇੱਕ ਦੂਜੇ ਕਈ ਵਾਰੀ ਗੱਡੀਆਂ ਪਿੱਛੇ ਭੱਜਦੇ ਨੇ, ਕਈ ਵਾਰੀ ਸਕੂਟਰ ਮੋਟਰਸਾਈਕਲਾਂ ਦੇ ਪਿੱਛੇ ਭੱਜਦੇ ਨੇ।
ਇੱਦਾਂ ਹੀ ਕਰਦੇ ਕਰਦੇ ਉਹ ਥੋੜ੍ਹਾ ਬਹੁਤਾ ਵੱਢਣ ਵੀ ਲੱਗ ਪੈਂਦੇ ਨੇ, ਜਾਂ ਕੋਈ ਪ੍ਰੋਬਲਮ ਹੁੰਦੀ ਆ ਤਾਂ ਵੱਢਦੇ ਨੇ, ਅਦਰਵਾਈਜ਼ ਕੋਈ ਰੀਜ਼ਨ ਨਹੀਂ ਹੈ। ਇਹਨਾਂ ਦੇ ਥੋੜ੍ਹਾ ਜਿਹਾ ਮੈਂਟਲੀ ਥੋੜ੍ਹਾ ਜਿਹਾ ਸਮਝਣ ਦੀ ਲੋੜ ਆ ਡੌਗਸ ਜਾਂ ਬਾਕੀ ਜਾਨਵਰਾਂ ਨੂੰ। ਅਦਰਵਾਈਜ਼ ਤਾਂ ਸਹੀ ਆ, ਆਪਣੇ ਸਾਡੇ ਗਲੀ ਮੁਹੱਲੇ 'ਚ ਵੀ ਰਹਿੰਦੇ ਨੇ, ਆਪਾਂ ਉਹਨਾਂ ਨੂੰ ਖਿਲਾਈਦਾ ਪਿਲਾਈਦਾ। ਜਦੋਂ ਭੁੱਖਾ ਢਿੱਡ ਹੁੰਦਾ ਉਸ ਵੇਲੇ ਕਿਸੇ ਨੂੰ ਨਹੀਂ ਵੱਢਦੇ। ਜਦੋਂ ਕੋਈ ਅਵਾਰਾ ਕੁੱਤਾ ਆ ਜਾਵੇ ਜਾਂ ਕਈ ਵਾਰੀ ਜਿੱਦਾਂ ਇਹਨਾਂ ਦੇ ਸੀਜ਼ਨਲ ਹੁੰਦੇ, ਜਿੱਦਾਂ ਤੁਹਾਨੂੰ ਹੁਣ ਪਤਾ ਵਾ ਕਈ ਵਾਰੀ ਫੀਮੇਲਸ ਹੀਟ 'ਤੇ ਹੁੰਦੀਆਂ ਵਾ, ਤਾਂ ਆਪਸ 'ਚ ਇੱਕ ਦੂਜੇ ਨਾਲ ਲੜਦੇ ਨੇ, ਇੱਕ ਦੂਜੇ ਨੂੰ ਵੀ ਵੱਢਦੇ ਨੇ, ਪਲੱਸ ਲੋਕਾਂ ਨੂੰ ਵੀ ਵੱਢ ਸਕਦੇ ਨੇ ਫਿਰ ਉਹਦੇ ਵਿੱਚ ਨਾ। ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਸਮਝਣ ਦੀ ਲੋੜ ਹੈ ਬਸ ਇਹਨਾਂ ਨੂੰ।
ਯਾਨੀ ਕਿ ਹਰ ਵੇਲੇ ਡਰ ਜਿਹੜਾ ਇਹਨਾਂ ਤੋਂ ਨਹੀਂ ਰਹਿਣਾ, ਡਰਨਾ ਨਹੀਂ ਚਾਹੀਦਾ ਵੀ ਕਿਸੇ ਨਾ, ਤੁਹਾਡੇ ਕਹਿਣ ਦਾ ਮਤਲਬ ਵੀ ਕਿਸੇ ਨਾ ਕਿਸੇ ਕੋਈ ਕਾਰਨ ਹੁੰਦਾ ਜਿਹੜਾ ਕੋਈ ਅਟੈਕ ਕਰਦੇ ਕੁੱਤੇ।
ਕਾਰਨ ਹੁੰਦਾ ਹੈ ਵੱਢਣ ਦਾ। ਹਾਂਜੀ ਹਾਂਜੀ, ਕੁੱਤੇ ਦਾ ਵੱਢਣ ਦਾ ਕੋਈ ਨਾ ਕੋਈ ਕਾਰਨ ਹੁੰਦਾ, ਜਾਂ ਤਾਂ ਇਹਨਾਂ ਨੂੰ ਜੇਕਰ ਹਲਕਾ ਹੋ ਜਾਂਦਾ ਉਹਦੇ ਕੁਝ ਸਿੰਪਟਮਸ ਹੁੰਦੇ ਨੇ, ਜਿੱਦਾਂ ਕੁੱਤਾ ਪਾਣੀ ਤੋਂ ਡਰਨ ਲੱਗ ਪੈਂਦਾ, ਬਿਨਾਂ ਮਤਲਬ ਤੋਂ ਦੂਜੇ ਡੌਗਸ ਨੂੰ ਵੱਢਣ ਲੱਗ ਪੈਂਦਾ, ਤੇ ਇਹਨਾਂ ਦੇ ਮੂੰਹ ਚੋਂ ਝੱਗ ਆਉਂਦੀ ਹੈ, ਲਾਰ ਨਿਕਲਦੀ ਹੈ, ਤੇ ਇਸ ਕੁਝ ਸਿੰਪਟਮਸ ਹੁੰਦੇ ਨੇ ਜਦੋਂ ਇਹ ਹਲਕਾ ਹੋ ਜਾਂਦਾ ਇਹਨਾਂ ਨੂੰ, ਤੇ ਉਸ ਵੇਲੇ ਇਹਨਾਂ ਤੋਂ ਸਾਰਿਆਂ ਨੂੰ ਬਚ ਕੇ ਰਹਿਣਾ ਚਾਹੀਦਾ। ਈਵਨ ਕਿ ਆਪਣਾ ਸ਼ੈਲਟਰ ਹੋਮ ਹੈ ਵੌਇਸਲੈਸ ਐਗਰੀਨੀ ਹੋਮ, ਤੇ ਸਾਡੇ ਪ੍ਰੈਜ਼ੀਡੈਂਟ ਨੇ ਨਵੀਨ ਗਰੋਵਰ ਜੀ, ਆਪਣਾ ਭਰਵਾਈ ਰੋਡ ਦੇ ਉੱਤੇ ਸ਼ੈਲਟਰ ਹੋਮ ਹੈ, ਆਪਾਂ ਉੱਥੇ ਡੌਗਸ ਦਾ ਇਲਾਜ ਵੀ ਕਰੀਦਾ ਹੈ, ਤੇ ਉੱਥੇ ਸਾਡੇ ਕੋਲ ਇੱਦਾਂ ਦੇ ਕੇਸ ਵੀ ਆਉਂਦੇ ਨੇ ਹਲਕਾ ਵਾਲੇ ਵੀ, ਆਪਾਂ ਵੀ ਉਹਨਾਂ ਤੋਂ ਬਹੁਤ ਬਚ ਕੇ ਉਹਨਾਂ ਨੂੰ ਫੜੀਦਾ, ਕਿਉਂਕਿ ਉਹ ਰਿਸਕੀ ਹੋ ਜਾਂਦਾ ਉਸ ਵੇਲੇ ਕੰਮ, ਤੇ ਉਹਨਾਂ ਕੁੱਤਿਆਂ ਤੋਂ ਬਚ ਕੇ ਹੀ ਰਹਿਣਾ ਚਾਹੀਦਾ। ਉਹਦੇ ਸਿੰਪਟਮਸ ਹੁੰਦੇ ਨੇ, ਉਹ ਸਿੰਪਟਮਸ ਅਗਰ ਤੁਸੀਂ ਪਛਾਣ ਲਓ ਤਾਂ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ।
ਵੈਸੇ ਆਮ ਲੋਕਾਂ ਨੂੰ ਕਿੱਦਾਂ ਪਤਾ ਚੱਲੇਗਾ ਕਿ ਸਿੰਪਟਮਸ ਕੀ ਹੁੰਦੇ ਨੇ ਹਲਕਾ ਕੁੱਤੇ ਦੇ?
ਸਿੰਪਟਮਸ ਸਰ ਉਹੀ ਮੈਂ ਜਿੱਦਾਂ ਦੱਸਿਆ ਕਿ ਇਹ ਆਪਣੇ ਜਿੱਦਾਂ ਗਲੀ ਮੁਹੱਲੇ 'ਚ 4-5 ਕੁੱਤੇ ਰਹਿੰਦੇ ਨੇ, ਉਹਨਾਂ 'ਚੋਂ ਇੱਕ ਨੂੰ ਹੋ ਗਿਆ ਤਾਂ ਉਹਨੇ ਆਪਣੇ ਸਾਥੀਆਂ ਨੂੰ ਵੀ ਵੱਢਣਾ ਸ਼ੁਰੂ ਕਰ ਦੇਣਾ। ਉਹਨੇ ਇਹ ਨਹੀਂ ਦੇਖਣਾ ਕਿ ਮੇਰੇ ਆ ਮੈਂ ਨਾਲ ਰਹਿਣਾ ਪਿਆ ਇਹਨਾਂ ਦੇ, ਜਾਂ ਕਈ ਵਾਰੀ ਲੋਕੀ ਜਿਹੜੇ ਉਹਨਾਂ ਨੂੰ ਪਾਉਂਦੇ ਵੀ ਆ ਉਹਨਾਂ ਨੂੰ ਵੀ ਵੱਢਣਾ ਸ਼ੁਰੂ ਕਰ ਦਿੰਦੇ ਆ, ਪਾਣੀ ਪੀਣਾ ਬੰਦ ਕਰ ਦਿੰਦੇ ਆ, ਮੂੰਹ 'ਚੋਂ ਝੱਗ ਆਣੀ, ਕਮਜ਼ੋਰ ਹੋ ਜਾਣਾ, ਬਹੁਤ ਜ਼ਿਆਦਾ ਸੁੱਕ ਜਾਣਾ ਡੌਗ, ਇਹ ਸਾਰੇ ਸਿੰਪਟਮਸ ਹੁੰਦੇ ਨੇ ਕੁਛ। ਉਹ ਲੋਕੀ ਜਿਹੜੇ ਡੇਲੀ ਫੀਡ ਕਰਦੇ ਨੇ ਉਹਨਾਂ ਨੂੰ ਪਤਾ ਲੱਗ ਜਾਂਦਾ ਦੇਖ ਕੇ ਕਿ ਕੁੱਤੇ 'ਚ ਕੋਈ ਪ੍ਰੋਬਲਮ ਆ ਗਈ ਹੈ, ਤੇ ਸਾਨੂੰ ਵੀ ਫੋਨ ਆ ਜਾਂਦੇ ਨੇ। ਤੇ ਬਾਕੀ ਆਪਾਂ ਕਰ ਦਈਦਾ ਇਲਾਜ ਇਹਨਾਂ ਦਾ, ਵੈਸੇ ਫੜ ਤਾਂ ਲਈਦੇ ਆ, ਲੇਕਿਨ ਆਪਾਂ ਨੂੰ ਵੀ ਥੋੜ੍ਹਾ ਜਿਹਾ ਸੇਫ ਰਹਿਣਾ ਪੈਂਦਾ ਵਾ ਇਹਦੇ ਹਲਕਾ ਵਾਲੇ ਕੁੱਤੇ ਤੋਂ।
ਤੇ ਜੇ ਕਿਸੇ ਨੇ Hoshiarpur ਵਾਸੀ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕੁੱਤੇ ਤੋਂ ਕੋਈ ਇਲਾਜ ਕਰਾਉਣਾ ਹੋਵੇ ਤਾਂ ਕਿਸ ਨੰਬਰ 'ਤੇ ਸੰਪਰਕ ਕਰ ਸਕਦਾ?
ਇਹ ਨੰਬਰ ਮੈਂ ਸਰ ਤੁਹਾਨੂੰ ਆਪਣਾ ਵੀਡੀਓ 'ਚ ਮੈਂਸ਼ਨ ਕਰ ਦਿਓ ਤੁਸੀਂ, ਮੈਂ ਤੁਹਾਨੂੰ ਦੇ ਦਾਂਗਾ। ਫਿਲਹਾਲ ਮੈਨੂੰ ਯਾਦ ਨਹੀਂ ਹੈ ਭਾਈ ਦਾ ਨੰਬਰ, ਤੇ ਕਾਰਡ ਵੀ ਤੁਹਾਨੂੰ ਦੇ ਦਾਂਗਾ ਮੈਂ, ਤੇ ਉਹ ਤੁਸੀਂ ਵੀਡੀਓ 'ਚ ਮੈਂਸ਼ਨ ਕਰ ਦਿਓ। ਤੇ ਆਪਣਾ ਵੈਸੇ ਅਗਰ ਕਿਸੇ ਦੇ ਗਲੀ ਮੁਹੱਲੇ 'ਚ ਜ਼ਿਆਦਾ ਕੁੱਤੇ ਨੇ ਜਾਂ ਕਈ ਬਿਚਿਸ ਹੈਗੀਆਂ ਨੇ, ਅਗਰ ਕਿਸੇ ਨੇ ਆਪਰੇਟ ਕਰਾਉਣਾ ਹੋਵੇ ਉਹਦਾ, ਤਾਂ ਆਪਾਂ ਆਪਰੇਟ ਵੀ ਕਰ ਦਈਦਾ। ਫਿਲਹਾਲ ਬਰਸਾਤਾਂ ਦੇ ਵਿੱਚ ਥੋੜ੍ਹਾ ਜਿਹਾ ਬੰਦ ਕੀਤਾ ਵਾ, ਕਿਉਂਕਿ ਇਹਦੇ ਵਿੱਚ ਕੁੱਤਿਆਂ ਦੇ ਨਾ ਜ਼ਖਮ ਜਲਦੀ ਠੀਕ ਨਹੀਂ ਹੁੰਦੇ, ਭਰਦੇ ਨਹੀਂ ਹੈ। ਤੇ ਆਪਾਂ ਜਿੱਦੇ ਬਰਸਾਤਾਂ ਨਿਕਲਣੀਆਂ ਉਸ ਤੋਂ ਬਾਅਦ ਫਿਰ ਆਪਾਂ ਕੈਂਪ ਸ਼ੁਰੂ ਕਰਦੇ ਹਾਂ। ਸਾਰੇ ਸ਼ਹਿਰ ਦੇ ਵਿੱਚੋਂ ਆਪਾਂ ਫੀਮੇਲਸ ਚੱਕੀ ਦੀਆਂ ਨੇ ਤੇ ਆਪਣੇ ਸ਼ੈਲਟਰ ਹੋਮ ਦੇ ਵਿੱਚ ਹੀ ਆਪਾਂ ਇਲਾਜ ਕਰਵਾ ਕੇ ਉਹਨਾਂ ਦਾ, ਤੇ ਉੱਥੇ ਹੀ ਆਪਾਂ ਟਰੀਟਮੈਂਟ ਕਰਕੇ ਫਿਰ ਦੁਬਾਰਾ ਉੱਥੇ ਹੀ ਛੱਡ ਦਈਦੀਆਂ ਜਿੱਥੋਂ ਚੱਕੀਆਂ ਹੁੰਦੀਆਂ। ਉਹਦੇ ਨਾਲ ਇੱਦਾਂ ਵਾ ਕਿ ਅੱਗੇ ਬਰੀਡਿੰਗ ਨਹੀਂ ਹੁੰਦੀ, ਫਿਰ ਬਰੀਡਿੰਗ ਰੁਕ ਜਾਂਦੀ ਹੈ, ਤੇ ਫਿਰ ਉੱਥੇ ਹੀ ਆਪਾਂ ਇਹਨਾਂ ਤੋਂ ਥੋੜ੍ਹਾ ਜਿਹਾ ਬਚਾਅ ਰੱਖ ਸਕਦੇ ਹਾਂ।